Mircha mithu diyan.
Hello ਦੋਸਤੋ, ਮੈਂ ਤੁਹਾਡਾ ਆਪਣਾ ਮਿੱਠੂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Mircha mithu diyan। ਸੋ ਦੋਸਤੋ, ਅੱਜ ਮੈਂ ਮਿਰਚਾਂ ਲਾਉਣੀਆਂ ਉਹਨਾਂ ਪੇਰੈਂਟਸ ਨੂੰ ਜਿਹੜੇ ਆਪਣੇ ਦਿਲ ਨੂੰ ਤਸੱਲੀ ਦੇਣ ਦੇ ਲਈ, ਆਪਣੇ ਸ਼ੌਂਕ ਪੂਰਾ ਕਰਨ ਵਾਸਤੇ ਆਪਣੇ ਬੱਚਿਆਂ ਨੂੰ ਆਪਣੇ ਹਿਸਾਬ ਕਿਤਾਬ ਦੇ ਨਾਲ ਸਬਜੈਕਟ ਚੂਜ਼ ਕਰਾਉਂਦੇ ਨੇ ਆਫਟਰ 10th। ਤੇ ਉਹਨਾਂ ਟੀਚਰਸ ਨੂੰ ਵੀ ਮੈਂ ਮਿਰਚਾਂ ਲਾਉਣੀਆਂ ਜਿਹੜੇ ਪੇਰੈਂਟਸ ਔਰ ਸਟੂਡੈਂਟਸ ਦੀ ਮਦਦ ਨਹੀਂ ਕਰਦੇ, ਉਹਨਾਂ ਦੇ ਜਿਹੜੇ ਸਟੂਡੈਂਟਸ ਹੈਗੇ ਆ ਉਹਨਾਂ ਦੇ ਮਨਪਸੰਦ ਜਾਂ ਉਹਨਾਂ ਦੇ ਕੰਮ ਆਉਣ ਵਾਲੇ ਸਬਜੈਕਟ ਜਿਹੜੇ ਆ ਚੂਜ਼ ਕਰਨ ਦੇ ਵਿੱਚ, ਕਿਉਂਕਿ ਇਹ ਕਰੀਅਰ ਦਾ ਸਵਾਲ ਆ। ਟੀਚਰ ਦੇ ਕੋਲ ਤਾਂ ਬੱਚਾ ਬਹੁਤ ਦੇਰ ਰਹਿੰਦਾ। ਸੋ 10th ਦਾ ਰਿਜ਼ਲਟ ਜਿਹੜਾ ਹੈ ਉਹ ਆ ਚੁੱਕਿਆ ਤੇ ਬਸ ਹੁਣ ਸਾਰੇ ਸਟੂਡੈਂਟਸ ਜਿਹੜੇ ਹੈਗੇ ਆ ਆਪਣੇ ਆਪਣੇ ਨਾਨਕੇ ਪਿੰਡ ਤੋਂ ਘਰ ਪਰਤ ਆਏ ਹੋਣਗੇ। ਸੋ ਸਭ ਤੋਂ ਪਹਿਲਾਂ ਤਾਂ 10th ਚੋਂ ਪਾਸ ਹੋਣ ਵਾਲੇ ਸਟੂਡੈਂਟਸ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਤੇ ਮੈਂ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਕਰਦਾ ਪ੍ਰਮਾਤਮਾ ਦੇ ਕੋਲ। ਤੇ ਹੁਣ ਗੱਲ ਕਰਦੇ ਹਾਂ ਵੀ ਆਖਰਕਾਰ ਇਹ ਵਿਸ਼ਾ ਮੈਂ ਚੁਣਿਆ, ਕਿਉਂ ਚੁਣਿਆ? ਕਿਉਂਕਿ ਜਿਹੜਾ ਬੰਦੇ ਦੇ ਕਰੀਅਰ ਦਾ ਅਸਲੀ ਬੰਟਾਧਾਰ ਹੁੰਦਾ ਨਾ, ਉਹ ਆਫਟਰ 10th ਹੀ ਹੁੰਦਾ। ਬੱਚੇ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਮੈਂ ਕਿਹੜਾ ਜਿਹੜਾ ਵਿਸ਼ਾ ਚੁਣਾਂ, ਜਾਂ ਉਹਦੇ ਘਰਦਿਆਂ ਨੂੰ ਵੀ ਕੋਈ ਬਹੁਤਾ ਪਤਾ ਨਹੀਂ ਹੁੰਦਾ। ਕਈ ਵਾਰੀ ਉਹ ਆਪਣਾ ਉਹੀ, ਜਿਸ ਤਰ੍ਹਾਂ ਮੈਂ ਕਹਿ ਕੇ ਹਟਿਆ ਕਿ ਆਪਣਾ ਚਾਅ ਪੂਰਾ ਕਰਨ ਵਾਸਤੇ ਬੱਚੇ ਨੂੰ ਉੱਦਾਂ ਦਾ ਕੋਈ ਵਿਸ਼ਾ ਲੈ ਜਾਂਦੇ ਆ ਕਿ ਮੇਰਾ ਬੱਚਾ ਜਿਹੜਾ ਹੈ ਉਹ ਡਾਕਟਰ ਬਣੇ, ਇੰਜੀਨੀਅਰ ਬਣੇ ਜਾਂ ਕੁਛ ਹੋਰ ਬਣੇ। ਇੱਦਾਂ ਦਾ ਵਿਸ਼ਾ ਕੋਈ ਉਹਨੂੰ ਔਖਾ ਜਿਹਾ ਚੁਣ ਦਿੰਦੇ ਆ, ਬੱਚਾ ਉਹਦੇ ਲਈ ਤਿਆਰ ਨਹੀਂ ਹੁੰਦਾ। ਤੋ ਜਾਂ ਤਾਂ ਅਸੀਂ ਹਿੱਟ ਐਂਡ ਟਰਾਇਲ ਦੇ ਨਾਲ ਹੀ ਵਿਸ਼ਾ ਦੀ ਚੋਣ ਕਰ ਲੈਂਦੇ ਹਾਂ, ਜੇ ਘਰਦਿਆਂ ਨੂੰ ਨਹੀਂ ਪਤਾ ਤੇ ਬੱਚਾ ਆਪ ਹੀ ਫਿਰ ਦੇਖਦਾ ਮੇਰਾ ਮਾਸੀ ਦਾ ਮੁੰਡਾ ਕੀ ਕਰਦਾ, ਤਾਏ ਦੀ ਕੁੜੀ ਕੀ ਕਰਦੀ ਪਈ ਆ, ਬਸ ਉੱਦਾਂ ਦੇ ਸਬਜੈਕਟ ਅਸੀਂ ਲੈ ਲੈਂਦੇ ਹਾਂ ਇਨਫਲੂਐਂਸ 'ਚ ਆ ਕੇ। ਪਰ ਅਸੀਂ ਆਪਣੀ ਯੋਗਤਾ ਦੇ ਬਾਰੇ 'ਚ ਨਹੀਂ ਜਾਣਦੇ ਹੁੰਦੇ ਕਿ ਸਾਡੀ ਆਪਣੀ ਯੋਗਤਾ ਕੀ ਹੈ। ਸੋ ਹੁਣ ਅਸੀਂ ਗੱਲ ਕਰਦੇ ਹਾਂ ਵੀ ਅਸੀਂ ਜਿਹੜਾ ਹੈ ਉਹ ਵਿਸ਼ੇ ਦੀ ਚੋਣ ਕਰੀਏ ਕਿੱਦਾਂ। ਵਿਸ਼ੇ ਦੀ ਚੋਣ ਕਰਨ ਤੋਂ ਪਹਿਲਾਂ ਅਸੀਂ ਇਹ ਦੇਖਣਾ ਵੀ ਅਸੀਂ ਹਰ ਵਿਅਕਤੀ ਜਿਹੜਾ ਦੁਨੀਆ ਦੇ ਉੱਤੇ ਆਇਆ ਉਹ ਇੱਕ ਮਕਸਦ ਲੈ ਕੇ ਆਇਆ ਹੁੰਦਾ, ਬਟ ਉਹ ਉਲਟਾ ਜਾਂਦਾ। ਅਸੀਂ ਆਪਣੇ ਮਕਸਦ ਨੂੰ ਹੀ ਭੁੱਲ ਬੈਠਦੇ ਹਾਂ। ਸਾਨੂੰ ਪਤਾ ਹੀ ਨਹੀਂ ਰਹਿੰਦਾ ਅਸੀਂ ਕੀ ਹੈਗੇ ਹਾਂ, ਕਿਸ ਕੰਮ ਵਾਸਤੇ ਇੱਥੇ ਆਏ ਹਾਂ। ਜਦ ਕਿ ਰੱਬ ਨੇ ਹਰੇਕ ਬੰਦੇ ਨੂੰ ਇੱਕ ਇਨੇਟ ਪਾਵਰ ਦਿੱਤੀ ਹੈ। Everybody blessed with some innate power.
ਇੱਕ ਅੰਦਰੂਨੀ ਪਾਵਰ ਲੈ ਕੇ, ਤਾਕਤ ਲੈ ਕੇ, ਖਾਸੀਅਤ ਲੈ ਕੇ ਬੱਚਾ, ਹਰ ਕੋਈ ਵਿਅਕਤੀ ਆਇਆ ਹੁੰਦਾ। ਚਾਹੇ ਕੋਈ ਬਹੁਤ ਵਧੀਆ ਗਾਉਂਦਾ ਹੋਵੇ, ਚਾਹੇ ਕੋਈ ਬਹੁਤ ਤਕੜਾ ਖਿਲਾੜੀ ਹੋਵੇ, ਚਾਹੇ ਬਹੁਤ ਸੋਹਣਾ ਕਿਉਂ ਨਾ ਹੋਵੇ, ਜਾਂ ਕਈਆਂ ਦੀ ਲਿਖਾਵਟ ਬਹੁਤ ਵਧੀਆ ਹੁੰਦੀ ਹੈ। ਬਸ ਉਹ ਗੁਣ ਹੀ ਸਾਨੂੰ ਨਹੀਂ ਪਤਾ ਲੱਗਦਾ ਕਿ ਸਾਡੇ ਵਿੱਚ ਗੁਣ ਕਿਹੜਾ ਹੈ। ਅਸੀਂ ਉਸ ਗੁਣ ਦੀ ਪਰਖ ਨਹੀਂ ਕਰ ਪਾਉਂਦੇ ਤੇ ਹਿੱਟ ਐਂਡ ਟਰਾਇਲ ਦੇ ਨਾਲ ਅਸੀਂ ਆਪਣੇ ਆਪ ਹੀ ਕੁਛ ਨਾ ਕੁਛ ਇੱਧਰ ਦਾ ਉੱਧਰ ਚੁੱਕ ਕੇ ਤੇ ਵਿਸ਼ੇ ਜਿਹੜੇ ਆ ਉਹ ਲੈ ਲੈਂਦੇ ਆ, ਜਿਹਦੇ ਨਾਲ ਫਿਰ ਜ਼ਿੰਦਗੀ ਦੇ ਵਿੱਚ ਕਈ ਬੰਦੇ ਤਾਂ ਸਫਲ ਹੋ ਜਾਂਦੇ ਆ, ਜਿਨ੍ਹਾਂ ਦੇ ਕੋਲੋਂ ਕੁਦਰਤੀ ਤੌਰ ਦੇ ਉੱਤੇ ਕੋਈ ਵਧੀਆ ਵਿਸ਼ੇ ਜਿਹੜੇ ਆ ਉਹ ਚੋਣ ਕਰ ਹੋ ਜਾਂਦੇ ਆ, ਜਿਹਦੇ ਲਈ ਉਹ ਬਣੇ ਹੁੰਦੇ ਆ। ਤੇ ਬਾਕੀ ਜਿਹੜੇ ਨਹੀਂ ਚੋਣ ਕਰ ਸਕਦੇ ਵਿਸ਼ਿਆਂ ਦੀ ਵਧੀਆ ਤਰੀਕੇ ਦੇ ਨਾਲ, ਤੇ ਉਹ ਫਿਰ ਅਸਫਲ ਹੁੰਦੇ ਨੇ ਤੇ ਇੱਧਰ ਉੱਧਰ ਉਹ ਧੱਕੇ ਖਾਂਦੇ ਨੇ ਤੇ ਨਿਰਾਸ਼ ਹੋ ਜਾਂਦੇ ਨੇ। ਕਾਰਨ ਇਹ ਨਹੀਂ ਸੀ ਉਹਨਾਂ ਦੀ ਨਿਰਾਸ਼ਾ ਦਾ ਕਿ ਉਹਨਾਂ ਨੂੰ ਪਤਾ ਨਹੀਂ ਸੀ, ਉਹਨਾਂ ਦੇ ਵਿੱਚ ਕੋਈ ਪਾਵਰ ਨਹੀਂ ਸੀ। ਬਸ ਭੁਲੇਖਾ ਸਿਰਫ ਇੱਥੇ ਹੀ ਰਹਿ ਗਿਆ ਕਿ ਉਹਨਾਂ ਨੂੰ ਕਿਸੇ ਨੇ ਗਾਈਡ ਹੀ ਨਹੀਂ ਕੀਤਾ, ਜਾਂ ਐਂ ਕਹਿ ਲਈਏ ਕਿਸੇ ਨੇ ਗਾਈਡ ਕੀਤਾ ਹੋਵੇ ਤੇ ਹੂੜ ਮੱਤ ਦੇ ਵਿੱਚ ਉਹਨਾਂ ਨੇ ਨਾ ਮੰਨੀ ਹੋਵੇ ਕਿਸੇ ਦੀ ਗੱਲ। ਸੋ ਪਹਿਲਾਂ ਤਾਂ ਅਸੀਂ ਗਾਈਡੈਂਸ ਲੈਣੀ ਹੈ, ਏਦਾਂ ਨਹੀਂ ਦੇਖਣਾ ਕਿ ਮੇਰੇ ਆਲੇ ਦੁਆਲੇ ਦੇ ਗੁਆਂਢੀਆਂ ਨੇ ਕਿਹੜੇ ਵਿਸ਼ੇ ਲਏ ਆ। ਕਈ ਵਾਰੀ ਐਂ ਹੀ ਹੁੰਦਾ ਵੀ ਪੂਰਾ ਮੁਹੱਲਾ ਹੀ ਕਾਮਰਸ ਵਾਸਤੇ ਕਿਸੇ ਖਾਸ ਸਕੂਲ 'ਚ ਜਾਂਦਾ ਹੁੰਦਾ ਤੇ ਬੰਦਾ ਉਹੀ ਕਹਿੰਦਾ, "ਚਲੋ ਜੀ, ਆਪਾਂ ਵੀ ਕਾਮਰਸ ਹੀ ਕਰ ਲਈਏ।" ਕਾਮਰਸ ਵਾਸਤੇ ਉਹ ਬਣਿਆ ਨਹੀਂ ਹੁੰਦਾ, ਮੈਥ ਦੇ ਵਿੱਚ ਉਹਦਾ ਇੰਟਰਸਟ ਨਹੀਂ ਹੁੰਦਾ, ਕੈਲਕੂਲੇਸ਼ਨ ਕਰਨ ਦੇ ਵਿੱਚ ਉਹਨੂੰ ਸਰਦਰਦੀ ਲੱਗਦੀ ਹੈ। ਤੇ ਕਿੱਦਾਂ ਚੁਣਾਂਗੇ? ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੇਖਣਾ ਕਿ ਸਾਡਾ ਆਪਣਾ ਸ਼ੌਂਕ ਕਿਸ ਵਿਸ਼ੇ ਦੇ ਵਿੱਚ ਹੈ। ਇਹ ਵੀ ਅਸੀਂ ਦੇਖਣਾ ਕਿ ਜਿਸ ਵਿਸ਼ੇ ਦੇ ਵਿੱਚ ਸ਼ੌਂਕ ਸਾਡਾ ਹੈਗਾ, ਕਿ ਸਾਡੀ ਵਿੱਦਿਅਕ ਯੋਗਤਾ ਵੀ ਉਹਦੇ ਮੁਤਾਬਕ ਹੈਗੀ ਹੈ, ਕਿਉਂਕਿ ਆਖਰਕਾਰ ਅਸੀਂ ਪਲੱਸ 1, ਪਲੱਸ 2 ਦੇ ਵਿੱਚ ਜਿਹੜੇ ਸਬਜੈਕਟ ਲੈਣੇ ਆ, ਉਹ ਤਾਂ ਉਸ ਹਿਸਾਬ ਕਿਤਾਬ ਦੇ ਨਾਲ ਹੀ ਲਵਾਂਗੇ ਨਾ, ਜਿਹੜੀ ਸਾਨੂੰ ਪਿੱਛੋਂ ਉਸ ਪੜ੍ਹਾਈ ਦੇ ਵਿੱਚ ਸਾਡਾ ਸਾਊਂਡ ਹੱਥ ਹੋਊਗਾ। ਜੇ ਅਸੀਂ ਡਾਕਟਰ ਬਣਨਾ, ਅਸੀਂ ਸੋਚਿਆ ਤਾਂ ਹੈ ਡਾਕਟਰ ਬਣਨਾ, ਪਰ ਅਸੀਂ ਬਾਇਓ ਦੇ ਵਿੱਚ ਨਹੀਂ ਬਹੁਤੇ ਵਧੀਆ ਹੈਗੇ। ਸਾਇੰਸ ਜਿਹੜੀ ਆ ਉਹ ਇੰਗਲਿਸ਼ ਮੀਡੀਅਮ ਨਾਲ ਨਹੀਂ ਪੜ੍ਹੀ ਹੋਈ ਅਸੀਂ। ਅੱਗੇ ਅੱਗੇ ਜਾ ਕੇ ਇੰਗਲਿਸ਼ ਮੀਡੀਅਮ ਦੇ ਵਿੱਚ ਹੀ ਲਗਭਗ ਸਬਜੈਕਟ ਹੈਗੇ ਆ। ਹੁਣ ਥੋੜ੍ਹਾ ਫਰਕ ਪੈ ਰਿਹਾ, ਅੱਗੇ ਅੱਗੇ ਆ ਰਿਹਾ, ਪਰ ਹਾਲੇ ਪ੍ਰੈਕਟਿਸ ਦੇ ਵਿੱਚ ਜਿਹੜਾ ਹੈ ਉਹ ਇੰਗਲਿਸ਼ ਦੇ ਵਿੱਚ ਹੀ ਸਾਇੰਸ ਅੱਗੇ ਚੱਲ ਰਹੀ ਹੈ ਪਲੱਸ 1 ਐਂਡ ਪਲੱਸ 2 ਦੇ ਵਿੱਚ। ਸੋ ਜੇਕਰ ਅਸੀਂ ਸਾਇੰਸ ਵਿਸ਼ੇ ਨਹੀਂ ਪੜ੍ਹੇ, ਬਾਇਓਲੋਜੀ ਉਹਦੇ ਵਿੱਚ ਨਹੀਂ ਪੜ੍ਹੀ ਜਾਂ ਇੰਗਲਿਸ਼ ਵਿੱਚ ਨਹੀਂ ਪੜ੍ਹੀ ਹੈਗੀ 10th ਦੇ ਵਿੱਚ, ਤੇ ਫਿਰ ਪਲੱਸ 2 'ਚ ਸਾਨੂੰ ਔਖ ਆ ਜਾਣੀ ਹੈ। ਸੋ ਅਸੀਂ ਵਿਸ਼ੇ, ਸ਼ੌਂਕ ਤੇ ਅਕੈਡਮਿਕ ਸਾਡਾ ਜਿਹੜਾ ਕੁਆਲੀਫਿਕੇਸ਼ਨ ਜਾਂ ਅਕੈਡਮਿਕ ਸਾਊਂਡਨੈਸ ਸਾਡੇ ਕੋਲ ਕਿੰਨੀ ਆ, ਉਹਨਾਂ ਨੂੰ ਦੇਖਣਾ। ਫਿਰ ਅਸੀਂ ਆਪਣੇ ਵਿੱਤੀ ਹਾਲਾਤ ਵੀ ਦੇਖਣੇ ਆ ਕਿ ਸਾਡੇ ਪਰਿਵਾਰ ਦੇ ਕੋਲ ਸਾਧਨ ਕਿੰਨੇ ਆ, ਕਿਉਂਕਿ ਅੱਗੇ ਅਸੀਂ ਜਾ ਕੇ ਫੀਸ ਵੀ ਦੇਣੀ ਹੈ, ਸਭ ਕੁਝ ਕਰਨਾ। ਸੋ ਅਸੀਂ ਰਲਦਾ ਮਿਲਦਾ ਇੱਕ ਉੱਦਾਂ ਦਾ ਕਰੀਅਰ ਚੂਜ਼ ਕਰ ਸਕਦੇ ਹਾਂ, ਆਪਣੇ ਕੋਲੋਂ ਪੁੱਛ ਸਕਦੇ ਹਾਂ ਵੱਡਿਆਂ ਦੇ ਕੋਲੋਂ ਜਾ ਕੇ, ਕਈ ਸਾਰੇ ਸਾਡੇ ਕੋਲ ਸਾਧਨ ਹੁੰਦੇ ਆ। ਸੋ ਭਾਈ, ਜਿਹਦੇ ਵਿੱਚ ਸਾਡਾ ਸ਼ੌਂਕ ਹੁੰਦਾ ਔਰ ਉਹਦੇ ਵਿੱਚ ਅਸੀਂ ਮਿਹਨਤ ਬਹੁਤ ਵਧੀਆ ਕਰ ਸਕਦੇ ਹੁੰਦੇ ਹਾਂ। ਔਰ ਖਾਸ ਤੌਰ ਤੇ ਅਸੀਂ ਆਪਣੀ ਕੁਆਲਿਟੀ ਜਿਹੜੀ ਆਪਣੀ ਕੈਪੇਬਿਲਿਟੀ ਹੈ, ਆਪਣੀ ਮੈਰਿਟਸ ਐਂਡ ਡੀਮੈਰਿਟਸ, ਉਹਨਾਂ ਨੂੰ ਦੇਖ ਲੈਣਾ ਵਾ ਕੀ ਹੈ। ਹੁਣ ਇਹਦੇ ਉਦਾਹਰਨ ਦੇ ਤੌਰ ਤੇ ਅਸੀਂ ਦੇਖਦੇ ਹਾਂ ਭਜਨ ਗਾਇਕ ਨਰਿੰਦਰ ਚੰਚਲ ਹੋਣਾਂ ਨੂੰ। ਭਜਨ ਗਾਇਕ ਜਿਹੜੇ ਨਰਿੰਦਰ ਚੰਚਲ ਸੀਗੇ, ਇਹ ਵੀ ਬੰਬੇ ਗਏ ਸੀ ਔਰ ਰੋਮਾਂਟਿਕ ਪਲੇਬੈਕ ਸਿੰਗਿੰਗ ਕਰਨ ਵਾਸਤੇ ਗਏ ਸੀ, ਪਰ ਜਾਂ ਤਾਂ ਇਹਨਾਂ ਨੂੰ ਆਪ ਹੀ ਸਮਝ ਆ ਗਿਆ ਜਾਂ ਇਹਨਾਂ ਨੂੰ ਕਿਸੇ ਨੇ ਸਮਝਾ ਦਿੱਤਾ ਕਿ ਭਾਈ, ਤੁਹਾਡੀ ਜਿਹੜੀ ਆਵਾਜ਼ ਆ, ਉਹ ਰੋਮਾਂਟਿਕ ਸੌਂਗ ਗਾਣ ਵਾਸਤੇ ਨਹੀਂ ਹੈਗੀ। ਤੁਹਾਡਾ ਜਿਹੜਾ ਵੌਇਸ ਟੈਕਸਚਰ ਹੈ, ਉਹ ਭਜਨ ਗਾਇਕੀ ਵਾਸਤੇ ਆ। ਤੁਸੀਂ ਭਜਨ ਗਾਇਕੀ ਦੇ ਵਿੱਚ ਬਹੁਤ ਵਧੀਆ ਹਿੱਟ ਹੋ ਸਕਦੇ ਹੋ ਤੇ ਜੇ ਤੁਸੀਂ ਉਧਰ ਨੂੰ ਮੋੜਾ ਪਾ ਜਾਓ ਤੇ ਬੱਲੇ ਬੱਲੇ ਹੋ ਜਾਏਗੀ। ਸੋ ਐਦਾਂ ਹੀ ਹੋਇਆ। ਨਰਿੰਦਰ ਚੰਚਲ ਹੋਣਾਂ ਨੇ ਇੱਕ ਦੋ ਗੀਤ ਗਾਉਣ ਤੋਂ ਬਾਅਦ 'ਚ ਭਜਨ ਗਾਇਕੀ ਵੱਲ ਪੈਰ ਧਰਾਵਾ ਕਰ ਲਿਆ ਤੇ ਮਾਤਾ ਦੀਆਂ ਭੇਟਾਂ ਗਾਣੀਆਂ ਸ਼ੁਰੂ ਕਰਦੇ ਆ। Then rest is the history, ਤੁਹਾਨੂੰ ਪਤਾ ਹੀ ਹੈ। ਨਰਿੰਦਰ ਚੰਚਲ ਹੋਣਾਂ ਦਾ ਜਿਹੜਾ ਨਾਮ ਆ, ਉਹ Guinness Book of World Record ਦੇ ਵਿੱਚ ਦਰਜ ਆ, ਸਭ ਤੋਂ ਵੱਧ ਮਾਤਾ ਦੀਆਂ ਭੇਟਾਂ ਗਾਉਣ ਦੇ ਲਈ। ਔਰ ਚੰਚਲ ਹੋਣੀਂ ਜਦੋਂ ਭੇਟਾਂ ਗਾਉਂਦੇ ਆ, ਐਦਾਂ ਲੱਗਦਾ ਕਿ ਸਾਕਸ਼ਾਤ ਮਾਤਾ ਰਾਣੀ ਜਿਹੜੀ ਆ, ਉਹ ਥੱਲੇ ਉਤਰ ਆਈ ਹੈ। ਇੰਨਾ ਬੰਦੇ ਦੀ ਲਿਵ ਲੱਗਦੀ ਆ ਉਹਦੇ ਨਾਲ। ਪਰ ਜੇ ਇਹੀ ਨਰਿੰਦਰ ਚੰਚਲ ਹੋਣੀਂ ਗਾਣਿਆਂ ਵਾਲੇ ਪਾਸੇ ਚੱਲ ਜਾਂਦੇ ਤੇ ਉੱਥੇ ਸਟਰਗਲ ਕਰਦੇ ਰਹਿ ਜਾਂਦੇ ਤੇ ਸਟਰਗਲਰ ਦੇ ਤੌਰ ਤੇ ਰਹਿ ਜਾਂਦੇ ਤੇ ਉਹ ਫਿਰ ਨਿਰਾਸ਼ ਹੋ ਜਾਣਾ ਸੀ ਉਹਨਾਂ ਨੇ। ਔਰ ਬਹੁਤ ਵਧੀਆ ਆਪਣੀ ਪਰਖ ਕਰਕੇ ਔਰ ਵਧੀਆ ਤਰੀਕੇ ਦੇ ਵਿੱਚ ਉਹ ਗਏ। ਅਸੀਂ ਇੱਕ ਹੋਰ ਗੱਲ ਕਰ ਲੈਂਦੇ ਹਾਂ ਬਈ ਇੱਕ ਫਿਲਮ ਬੜੀ ਮਿਊਜ਼ਿਕ ਹਿਸਟਰੀ ਦੇ ਵਿੱਚ ਇੱਕ ਹਿੱਟ ਫਿਲਮ ਆਈ ਸੀ, ਆਸ਼ਕੀ ਫਿਲਮ। ਹੁਣ ਆਸ਼ਕੀ ਫਿਲਮ ਦੇ ਗਾਣੇ ਜੇਕਰ ਕਿਤੇ ਨਰਿੰਦਰ ਚੰਚਲ ਹੋਣਾਂ ਤੋਂ ਗਵਾ ਲੈਂਦੇ ਤੇ ਨਰਿੰਦਰ ਚੰਚਲ ਹੋਣਾਂ ਨੇ ਕਿੱਦਾਂ ਗਾਣਾ ਸੀ ਗਾਣਾ? बस एक सनम चाहिए आशिकी के लिए, सांसों की ज़रूरत जैसे ज़िंदगी के लिए, बस एक सनम चाहिए आशिकी के लिए। वक्त के हाथों में सबकी तकदीरें हैं, आईना झूठा है, सच तस्वीरें हैं। वो आईना झूठा है, सच तस्वीरें हैं। ਸੋ ਚੰਚਲ ਸਾਹਿਬ ਨੇ ਐਦਾਂ ਗਾਣਾ ਸੀ ਤੇ ਸੱਚ ਜਾਣਿਓ, ਪੂਰੀ ਫਿਲਮ ਦਾ ਭੱਠਾ ਬਿਠਾ ਕੇ ਰੱਖ ਦੇਣਾ ਸੀ। ਕਾਰਨ ਕਿਉਂਕਿ ਉਹਨਾਂ ਦਾ ਟੈਕਸਚਰ, ਉਹਨਾਂ ਦੀ ਵੌਇਸ ਕੁਆਲਿਟੀ, ਉਹਨਾਂ ਦਾ ਗਾਉਣ ਦਾ ਲਹਿਜ਼ਾ ਭਜਨ ਗਾਇਕੀ ਵਾਲਾ ਸੀ। ਤੇ ਆਸ਼ਕੀ ਫਿਲਮ ਦੇ ਮਿਊਜ਼ਿਕ ਡਾਇਰੈਕਟਰ ਜਿਹੜੇ ਸੀ, ਦੇਖੋ ਉਹਨਾਂ ਨੇ ਕਿੰਨਾ ਜਸਟਿਸ ਕੀਤਾ। ਉਹਨਾਂ ਨੇ ਸਾਰੇ ਸਿੰਗਰਸ ਦੀ ਵੌਇਸ ਦੇਖੀ ਵੀ ਕਿਹਦੇ ਕੋਲੋਂ ਇਹ ਜਿਹੜੇ ਸੌਂਗਸ ਹੈਗੇ ਆ ਗਵਾਏ ਜਾ ਸਕਦੇ ਆ, ਤੇ ਉਹਨਾਂ ਨੇ ਉਸੇ ਸਿੰਗਰ ਦੇ ਕੋਲ ਉਹਦੇ ਸੌਂਗ ਗਵਾਏ ਜਿਹੜਾ ਇਹਦੇ ਵਾਸਤੇ ਪਰਫੈਕਟ ਸੀ। ਤੇ ਰੈਸਟ is the history, ਤੁਹਾਨੂੰ ਪਤਾ, ਤੁਹਾਡੇ ਸਾਹਮਣੇ ਆ। ਫਿਲਮ ਜਿਹੜੀ ਆ, ਫਿਲਮ ਇੰਡਸਟਰੀ ਦੀ ਇੱਕ ਸੁਪਰ ਡੂਪਰ ਜਿਹੜੀ ਹਿੱਟ ਬਣੀ ਸੀ ਆਸ਼ਕੀ ਫਿਲਮ।
ਤੇ ਏਦਾਂ ਹੀ ਹੈਗਾ, ਜੇਕਰ ਜਿਹੜਾ ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ, ਉਹਦਾ ਅਗਲਾ ਸ਼ੇਰ ਜੇਕਰ ਕੁਮਾਰ ਸਾਨੂ ਹੁਣਾਂ ਤੋਂ ਗਵਾ ਲਿਆ ਜਾਂਦਾ ਤੇ ਉਸ ਭੇਟ ਦਾ ਵੀ, ਉਸ ਭਜਨ ਦਾ ਵੀ ਬੇੜਾ ਗਰਕ ਕਰਕੇ ਰੱਖ ਦੇਣਾ ਸੀ ਉਹਨਾਂ ਨੇ। ਕਿਉਂ? ਕਿਉਂਕਿ ਉਹ ਬਣਿਆ ਹੀ ਚੰਚਲ ਜੀ ਵਾਸਤੇ ਸੀ। ਚੰਚਲ ਜੀ ਦੀ ਪਿਚ ਬੜੀ ਹਾਈ ਸੀਗੀ। ਸੋ ਗੱਲ ਉਹੀ ਹੈ ਕਿ ਅਸੀਂ ਜੋ ਵੀ ਕੁਝ ਕਰਨਾ, ਆਪਣੇ ਇੱਕ ਹਿਸਾਬ ਕਿਤਾਬ ਦੇ ਨਾਲ ਪੂਰਾ ਜਿਹੜਾ ਨਾ ਦੇਖ ਕੇ ਕਿ ਅਸੀਂ ਕਿਸ ਕੰਮ ਵਾਸਤੇ ਬਣੇ ਹੋਏ ਹਾਂ, ਅਸੀਂ ਉਸੇ ਕੰਮ ਨੂੰ ਕਰੀਏ। ਅਗਲੀ ਐਗਜ਼ਾਮਪਲ ਇੱਕ ਹੋਰ ਲੈ ਲੈਂਦੇ ਹਾਂ ਅਨੁਪਮ ਖੇਰ ਹੁਣਾਂ ਦੀ। ਉਹਨਾਂ ਨੇ ਆਪਣੀ ਇੰਟਰਵਿਊ ਦੇ ਵਿੱਚ ਆਪ ਦੱਸਿਆ ਸੀ ਕਿ ਮੈਂ ਨੈਸ਼ਨਲ ਸਕੂਲ ਆਫ ਡਰਾਮਾ ਜਾਣ ਤੋਂ ਪਹਿਲਾਂ ਥਰਡ ਡਿਵੀਜ਼ਨ ਲੈ ਕੇ ਆਂਦਾ ਹੁੰਦਾ ਸੀ, ਸ਼ਾਇਦ ਥਰਡ ਤੋਂ ਵੀ ਥੱਲੇ ਸੀ, ਪਾਸ ਵੀ ਬੜੀ ਮੁਸ਼ਕਲ ਨਾਲ ਹੁੰਦੇ ਸੀ। ਪਰ ਜਿੱਦਾਂ ਹੀ ਉਹ ਨੈਸ਼ਨਲ ਸਕੂਲ ਆਫ ਡਰਾਮਾ 'ਚ ਗਏ ਤੇ ਗੋਲਡ ਮੈਡਲਿਸਟ ਹੋ ਕੇ ਨਿਕਲੇ। ਕਿਉਂ? ਕਿਉਂਕਿ ਉੱਥੇ ਜਿਹੜੇ ਵਿਸ਼ੇ ਸੀ, ਉਹਨਾਂ ਦੇ ਕੋਲੋਂ ਉਹੀ ਚੋਣ ਕਰਕੇ ਹੋਈ ਆਪਣੇ ਵਿਸ਼ਿਆਂ ਦੀ, ਜਿਹੜੇ ਵਿਸ਼ਿਆਂ ਦੇ ਵਿੱਚ ਉਹ ਮਹਾਰਤ ਰੱਖਦੇ ਸੀ। ਬਹੁਤ ਸਾਰੇ ਇਦਾਂ ਦੇ ਵਿਸ਼ੇ ਹੁੰਦੇ ਆ, ਕਈ ਬੰਦੇ ਸਿੰਗਰ, ਐਕਟਰ ਬਣਨਾ ਚਾਹੁੰਦੇ ਹੁੰਦੇ ਆ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਐਮਏ ਥੀਏਟਰ ਵੀ ਕੋਈ ਚੀਜ਼ ਹੈਗੀ ਹੈ, ਐਮਏ ਮਿਊਜ਼ਿਕ ਵੀ ਕੋਈ ਚੀਜ਼ ਹੈਗੀ ਹੈ, ਅਸੀਂ ਉਹਦੇ ਵਿੱਚ ਵੀ ਕਰੀਅਰ ਬਣਾ ਸਕਦੇ ਹਾਂ। ਇਹ ਜ਼ਰੂਰੀ ਨਹੀਂ ਹੈ। ਕਈ ਵਾਰੀ ਅਸੀਂ ਇਹ ਸਮਝਦੇ ਹਾਂ, ਘਰ ਦੇ ਵੀ ਇਹ ਕਹਿਣ ਲੱਗ ਪੈਂਦੇ, "ਯਾਰ, ਇਹ ਗਾਣ ਵਜਾਣ ਵਾਲੇ ਕੰਮ ਦੇ ਵਿੱਚ ਕੀ ਰੱਖਿਆ, ਇਹ ਨਕਲਾਂ ਜਿਹੀਆਂ ਕਰਨੀਆਂ, ਇਹ ਐਕਟਿੰਗ ਜਿਹੀ ਦੀ ਕਰਨ ਦੇ ਨਾਲ ਕੋਈ ਰੋਟੀ ਥੋੜ੍ਹੀ ਮਿਲ ਜਾਣੀ ਹੈ। ਦੇਖੋ ਜਾ ਕੇ ਕਿੱਡੀ ਕਿੱਡੀ ਰੋਟੀ ਕਮਾਉਂਦੇ ਪਏ ਆ।" ਤੁਸੀਂ ਅਗਰ ਸਿੰਗਰ ਵਧੀਆ ਨਹੀਂ ਵੀ ਹੋ ਸਕੇ ਹਿੱਟ, ਤੇ ਕਿਸੇ ਨਾ ਕਿਸੇ ਸਕੂਲ ਕਾਲਜ ਦੇ ਵਿੱਚ ਪ੍ਰੋਫੈਸਰ ਲੱਗ ਜਾਓਗੇ ਮਿਊਜ਼ਿਕ ਦੇ, ਔਰ ਐਕਟਿੰਗ ਸਕੂਲ ਦੇ ਵਿੱਚ ਤੁਸੀਂ ਟੀਚਰ ਲੱਗ ਜਾਓਗੇ, ਜੇਕਰ ਤੁਸੀਂ ਉਹਦੇ ਵਿੱਚ ਹੀ ਡਾਕਟਰੇਟ ਵਧੀਆ ਪੜ੍ਹਾਈ ਕੀਤੀ ਹੋਵੇ। ਇਦਾਂ ਦੀਆਂ ਬੜੀਆਂ ਸਾਡੇ ਕੋਲ ਐਗਜ਼ਾਮਪਲਸ ਹੈਗੀਆਂ। ਸੋ ਬਈ ਅਸੀਂ ਜੋ ਵੀ ਕੁਝ ਚੋਣ ਕਰਨੀ ਹੈ, ਉਹ ਦੇਖ ਕੇ, ਆਪਣੀ ਪਰਖ ਕਰਕੇ। ਤੇ ਦੂਸਰੀ ਗੱਲ ਹੋਰ, ਜੇ ਤੁਹਾਨੂੰ ਕੋਈ ਕਨਫਿਊਜ਼ਨ ਆਉਂਦੀ ਹੈ ਤੇ ਡਿਸਟ੍ਰਿਕਟ ਲੈਵਲ ਦੇ ਉੱਤੇ ਸਰਕਾਰ ਨੇ ਜਿਹੜੇ ਹੈਗੇ ਆ ਗਾਈਡੈਂਸ ਐਂਡ ਕਾਉਂਸਲਿੰਗ ਦੇ ਕੋਆਰਡੀਨੇਟਰ ਨਿਯੁਕਤ ਕੀਤੇ ਹੋਏ, ਤੁਸੀਂ ਉਹਨਾਂ ਕੋਲੋਂ ਜਾ ਕੇ ਆਪਣੀ ਸਲਾਹ ਲੈ ਸਕਦੇ ਹੋ। ਹੋਰ ਤਾਂ ਹੋਰ, ਹਰ ਸਰਕਾਰੀ ਸਕੂਲ ਦੇ ਵਿੱਚ ਇੱਕ ਗਾਈਡੈਂਸ ਐਂਡ ਕਾਉਂਸਲਿੰਗ the councillor ਹੁੰਦਾ, ਉਹਦੇ ਕੋਲੋਂ ਤੁਸੀਂ ਕਾਉਂਸਲਿੰਗ ਲੈ ਸਕਦੇ ਹੋ। ਅਧਿਆਪਕ ਹੀ ਹੁੰਦਾ, ਉਹਨੂੰ ਦੱਸ ਸਕਦੇ ਹੋ ਵੀ ਮੈਨੂੰ ਦੱਸੋ ਜੀ, ਮੈਨੂੰ ਪ੍ਰੋਬਲਮ ਆ ਰਹੀ ਹੈ ਆਪਣੇ ਵਿਸ਼ੇ ਚੂਜ਼ ਕਰਨ ਦੇ ਵਿੱਚ ਕਿ ਮੈਂ ਕਿਹੜਾ ਵਿਸ਼ੇ ਚੂਜ਼ ਕਰਾਂ। ਔਰ ਖੁੱਲ੍ਹ ਕੇ ਗੱਲ ਕਰੋ, ਦੇਖੋ ਆਲੇ ਦੁਆਲੇ ਜਾ ਕੇ ਤੁਸੀਂ। ਅੱਜ ਕੱਲ੍ਹ ਦਾ YouTube ਦਾ ਜ਼ਮਾਨਾ ਆ ਗਿਆ, ਮੋਬਾਈਲ ਦੇ ਉੱਤੇ ਬੜੀ ਤੁਹਾਨੂੰ ਫਰੀਡਮ ਆ, ਤੁਸੀਂ ਦੇਖ ਸਕਦੇ ਹੋ ਕਿਹੜੇ ਵਿਸ਼ੇ ਜਿਹੜੇ ਹੈਗੇ ਆ ਉਹ ਦੇ ਨਾਲ ਚੂਜ਼ ਕਰਨ ਦੇ ਨਾਲ ਅੱਗੇ ਫਿਊਚਰ ਦੇ ਵਿੱਚ ਅਸੀਂ ਕਿਹੜਾ ਕੰਮ ਕਰ ਸਕਦੇ ਹਾਂ। ਸੋ ਲਾਸਟ ਵਿੱਚ ਮੈਂ ਤੁਹਾਨੂੰ ਇਹ ਕਹਾਂਗਾ ਵੀ ਜ਼ਿਆਦਾਤਰ ਅਸੀਂ ਜਿਹੜਾ ਨਾ ਉਹ ਪਹਿਲਾਂ ਪੜ੍ਹਾਈ ਕਰ ਲੈਂਦੇ ਹਾਂ, ਫੇਰ ਕੰਮ ਲੱਭਦੇ ਹਾਂ। ਅਸੀਂ ਪੜ੍ਹਾਈ ਹੀ ਉਹ ਕਰਨੀ ਹੈ ਜਿਹੜੀ ਉਸ ਕੰਮ ਵਿੱਚ ਕੰਮ ਆਉਣ ਵਾਲੀ ਹੋਵੇ। ਸੋ ਪਹਿਲਾਂ ਅਸੀਂ ਇਹ ਦੇਖਣਾ ਅਸੀਂ ਕਰਨਾ ਕੀ ਹੈ, ਜੋ ਅਸੀਂ ਕਰਨਾ ਚਾਹੁੰਦੇ ਹਾਂ ਉਹਦੀ ਪੜ੍ਹਾਈ ਪਹਿਲਾਂ ਕਰਨੀ ਹੈ ਕਿ ਅਸੀਂ ਆਹ ਫਲਾਨਾ ਅਸੀਂ ਟੀਚਰ ਬਣਨਾ, ਤੇ ਟੀਚਰ ਬਣਨ ਵਾਸਤੇ ਵੀ ਸਾਨੂੰ ਪੜ੍ਹਨਾ ਕੀ ਪਊਗਾ, ਉਹ ਪਹਿਲਾਂ ਅਸੀਂ ਫਿਰ ਅਸੀਂ ਸੈਕੰਡ ਸਟੈਪ ਉਹ ਆਏਗਾ, ਨਾ ਕਿ ਇਹ ਕਿ ਪਹਿਲਾਂ ਅਸੀਂ ਟੀਚਰ ਬਣ ਕੇ ਤੇ ਫਿਰ ਨੌਕਰੀਆਂ ਲੱਭੀਏ ਵੀ ਹੁਣ ਕੀ ਕਰੀਏ ਜੀ, ਗ੍ਰੈਜੂਏਸ਼ਨ ਅਸੀਂ ਕਰ ਲਈ। ਸੋ ਇਦਾਂ ਅਸੀਂ ਆਪਣੇ ਕਰੀਅਰ ਨੂੰ ਜਿਹੜਾ ਹੈਗਾ ਉਹ ਡੀਰੇਲ ਨਹੀਂ ਕਰਨਾ। ਸੋ ਆਪਣੇ ਕਰੀਅਰ ਨੂੰ ਸ਼ੇਪ ਦੇਣੀ ਹੈ ਤੇ ਆਪਣੇ ਆਪ ਨੂੰ ਪਛਾਣੋ ਤੇ ਉਸ ਤੋਂ ਬਾਅਦ ਦੇ ਵਿੱਚ ਉਹਦੇ ਉੱਤੇ ਤੁਰੋ, ਪੂਰੀ ਮਿਹਨਤ ਕਰੋ ਤੇ ਸਫਲਤਾ ਤੁਹਾਡੇ ਕਦਮ ਚੁੰਮੂਗੀ। ਧੰਨਵਾਦ।
ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ, ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ।